ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਨਾ? ਲਓ ਜੀ, ਕਰ ਦਈਏ ਵਲੌਗ ਦੀ ਸਟਾਰਟਿੰਗ। ਟਾਈਮ ਤਾਂ ਹੋ ਗਿਆ 12 ਵੱਜ ਗਏ ਤੇ ਅੱਜ ਫੇਰ ਰੰਗ ਰੂੰਗ ਕਰਦੇ ਹਾਂ ਖੁੱਡਿਆਂ ਨੂੰ ਚੱਲ ਕੇ ਨਾ ਆਪਾਂ। ਤੇ ਮੈਂ ਵੀ ਖੇਤ ਗਿਆ ਸੀ, ਲੇਟ ਲੂਟ ਹੋ ਗਿਆ, ਫੋਨ ਮੇਰਾ ਘਰੇ ਪਿਆ ਸੀ ਨਾ, ਤੇ ਨਹੀਂ ਵੀਡੀਓ ਵੂਡੀਓ ਬਣਾ ਸਕੀ। ਹੁਣ ਕਰ ਕੱਪੜੇ ਕੁੱਪੜੇ ਚੇਂਜ ਕਰ ਲਈਏ, ਡਰੈਸ ਆਪਣੀ ਕੱਲ੍ਹ ਵਾਲੀ ਨਾ, ਰੰਗ ਰੁੰਗ ਵਾਲੀ, ਇਹ ਚੇਂਜ ਕਰਕੇ ਤੇ ਚੱਲਦੇ ਫਿਰ ਮਨਪ੍ਰੀਤ ਕੋਲੇ। ਉਹ ਵੀ ਥੋੜ੍ਹਾ ਕੰਮ ਗਿਆ ਨਾ ਬਾਹਰ, ਰਿਸ਼ਤੇਦਾਰੀ 'ਚ ਗਿਆ, ਇੱਥੇ ਨੇੜੇ ਕਿਤੇ ਗਿਆ, ਕੰਮ ਗਿਆ। ਤੇ ਚਲੋ ਫਿਰ ਆਪਾਂ ਚੱਲੀਏ, ਕੱਪੜੇ ਪਾਈਏ ਨਾ ਤੇ ਚੱਲ ਕੇ ਦਿਖਾਉਣੇ ਆ ਤੁਹਾਨੂੰ ਹੁਣ।
ਲਓ ਬਾਬਿਓ, ਤੇ ਚੱਲ ਪਏ ਹੁਣ ਆਪਾਂ ਮਨਪ੍ਰੀਤ ਕੋਲੇ ਹਨਾ। ਕੱਪੜੇ ਕੁੱਪੜੇ ਚੇਂਜ ਕਰ ਲਏ, ਡਰੈਸ ਕੱਲ੍ਹ ਵਾਲੀ ਕਰ ਲਈ, ਕਿਉਂਕਿ ਰੰਗ ਵਾਲੀ ਇਹੀ ਹੈ ਸਪੈਸ਼ਲ ਪਾਟੀ ਪੂਟੀ ਪੁਰਾਣੇ ਆ, ਜਾਣ ਕੇ ਪੁਰਾਣੇ ਪਾਇਆ। ਵੇਖੋ ਨਿਕਲੇ ਨਾ ਮੂਹਰੇ ਮੂਹਰੇ ਮਰਾਂ ਵਾਲੀ ਪਾ ਲਈ, ਠੀਕ ਆ, ਪਿਛਲੇ ਸਾਲ ਵਾਲੀ ਹੈਗੀ। ਉਹ ਕਰਨਾ ਆਪਾਂ ਰੰਗ ਹੀ ਆ ਨਾ ਯਾਰ, ਤੇ ਰੰਗ ਕਰਨਾ ਫਿਰ ਤੁਹਾਨੂੰ ਪਤਾ ਹੀ ਹੈ ਵੀ ਫਿਰ ਉਹੋ ਜਿਹੇ ਕੱਪੜੇ ਪਾਉਣੇ ਪੈਂਦੇ, ਨਹੀਂ ਫਿਰ ਨਵੇਂ ਪਾਵਾਂਗੇ ਤਾਂ ਖਰਾਬ ਹੋ ਜੂ ਕੰਮ ਨਾ। ਚਲੋ ਫਿਰ ਚੱਲੀਏ ਤੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਕੱਲ੍ਹ ਕਿੰਨਾ ਕੰਮ ਕਰਿਆ। ਲਓ ਜੀ, ਆ ਗਏ ਆਪਾਂ ਇੱਧਰ। ਸਭ ਤੋਂ ਪਹਿਲਾਂ ਲੌਕ ਖੋਲ੍ਹ ਲਈਏ, ਜ਼ੈਡ ਸਿਕਿਉਰਿਟੀ ਆਪਣੀ। ਲਓ ਜੀ, ਗੇਟ ਖੋਲ੍ਹ ਲਿਆ ਤੇ ਗੇਟ ਆਪਣਾ ਲਾ ਵੀ ਦਈਏ, ਠੀਕ ਹੈ। ਕਰ ਦਈਏ ਓਕੇ ਰਿਪੋਰਟ। ਜੜ ਜਾ, ਲੱਗ ਜਾ। ਲਓ ਜੀ, ਹੁਣ ਦਿਖਾਉਣਾ ਹੁਣ ਚੱਲ ਕੇ ਤੇ ਗੇਟ ਗੂਟ ਖੋਲ੍ਹੀਏ ਨਾ, ਗੇਟ ਗੂਟ ਖੋਲ੍ਹ ਕੇ ਪੱਟੀ ਪੁੱਟੀ ਬਾਹਰ ਕੱਢੀਏ, ਬਣਾਈਏ ਜੁਗਾੜ ਸਾਰਾ ਹਨਾ। ਕੱਲ੍ਹ ਵਾਲਾ ਰੰਗ ਵੇਖੀਏ ਵੀ ਕੀ ਬਣਿਆ, ਕਿਹੋ ਜਿਹੀ ਗੱਲ ਬਣ ਰਹੀ ਹੈ ਦੂਹਰੇ ਕੋਟ ਤੇ ਨਾ। ਇਹ ਆਹ ਕੰਧ ਹੈਗੀ ਬਾਈ ਜੀ ਗਹਿਰਾ ਕੋਟ ਆ, ਠੀਕ ਆ, ਤੇ ਦੂਹਰੇ ਕੋਟ ਵਾਲੀ ਕੰਧ ਆ ਰਹੀ, ਠੀਕ ਆ, ਕੂਲੀ ਕੂਲੀ ਆਹ ਵਾਲੀ ਸਾਰੀ ਦੂਹਰੇ ਕੋਟ ਦੀ ਹੈ, ਠੀਕ ਹੈ, ਕਰੋ ਚੈੱਕ। ਤੇ ਆਹ ਨੇ ਉਹਨਾਂ 'ਚ ਮਾਰਾਂਗੇ ਦੁਬਾਰੇ ਰੰਗ ਹਨਾ, ਦੂਹਰਾ ਕੋਟ ਸੰਘਣਾ ਕਰਾਂਗੇ। ਤੇ ਚਲੋ ਫਿਰ ਟਾਈਮ ਵੇਸਟ ਨਹੀਂ ਕਰਦੇ ਆਪਾਂ ਨਾ, ਤੇ ਦਬਾ ਦਬ ਰੰਗ ਬਣਾਈਏ ਤੇ ਚਲਾਈਏ ਕੰਮ ਹਨਾ। ਤੇ ਲੇਟ ਬਹੁਤ ਹੋ ਗਏ, 12 ਵਜੇ ਅੱਗੇ ਹਨਾ। ਕਿੱਥੇ ਦਾ ਸਮਾਨ ਆਪਣਾ? ਆਹ ਪਈ ਪੁੱਟੀ, ਆਹ ਬੈਠੇ ਜਾਨਵਰ ਆਪਣੇ। ਤੇ ਚਲੋ ਫਿਰ ਕਰੀਏ ਕੰਮ ਸਟਾਰਟ। ਲਓ ਬਾਬਿਓ, ਤੇ ਆਪਾਂ ਪੁੱਟੀ ਰਲਾ ਲਈ ਹਨਾ ਬੱਠਲ 'ਚ, ਤੇ ਹੁਣ ਵੀਡੀਓ ਕਰਨ ਤੇ ਲਾ ਦਈਏ ਐਕਸਪੋਰਟ, ਫੋਨ ਰੱਖ ਦਈਏ ਅੰਦਰ ਹਨਾ, ਤੇ ਮਾੜੀ ਵੀਡੀਓ ਐਕਸਪੋਰਟ ਹੋ ਜੂਗੀ। ਫਿਰ ਹੁਣ ਚੱਲ ਕੇ ਆਪਾਂ ਕੰਮ ਸਟਾਰਟ ਕਰੀਏ। ਪੁੱਟੀ ਪਾਟੀ ਓਕੇ ਰਿਪੋਰਟ ਆ ਗਿਆ ਨਾ, ਬੱਠਲ ਅੱਧਾ ਬਣਾ ਲਿਆ ਤੇ ਅੰਦਰ ਮਿਊਜ਼ਿਕ ਸਿਸਟਮ ਚੱਲੀ ਜਾਂਦਾ ਤੇ ਪੱਖਾ ਵਾਲੇ ਨੇ ਛੱਡ ਆਪਣਾ ਤੇ ਉਹ ਵਧੀਆ ਕੰਮ ਉੱਤੇ ਚੱਲੀ ਜਾਂਦਾ। ਤੇ ਬਸ ਦੂਹਰਾ ਕੋਟ ਛੰਡੀਏ, ਛੱਤ ਛੁੱਤ ਤੇ ਮਾਰ ਗਏ ਨਾਲੇ ਨਾ। ਤੇ ਚਲੋ ਫਿਰ ਵੀਡੀਓ ਲਾ ਦਈਏ ਐਕਸਪੋਰਟ ਤੇ, ਤੇ ਕਰਦੇ ਹੁਣ ਸ਼ੇਅਰ। ਤੇ ਬੈਠੇ ਜਾਨਵਰ ਆਪਣੇ, ਪੱਠੇ ਪੁੱਠੇ ਲਾਵਾਂ ਜੋੜੀਆਂ ਜਾੜੀਆਂ ਨਾ। ਤੇ ਚਲੋ ਫਿਰ ਪਾਣੀ ਪੂਣੀ ਪੀ ਲਈਏ ਤੇ ਲੱਗੀਏ ਕੰਮ ਤੇ। ਲਓ ਜੀ ਬਾਬਿਓ, ਤੇ ਕੰਮ ਕਰਤਾ ਸਟਾਰਟ ਆਪਾਂ ਨਾ, ਤੇ ਵੀਡੀਓ ਐਕਸਪੋਰਟ ਹੋ ਗਈ ਆਪਣੀ। ਲਓ ਜੀ, ਇੱਕ ਤਾਂ ਆਹ ਕੰਧ ਕਰਤੀ ਆਪਾਂ, ਠੀਕ ਹੈ, ਦੂਹਰਾ ਕੋਟ ਤੇ ਆਲ੍ਹਣੇ ਸਾਰੇ ਨਹੀਂ, ਇੱਕ ਸਾਈਡ ਆਹ ਲੈਂਦੇ ਆਹ ਵਾਲੀ। ਇਹ ਦੂਹਰਾ ਕੋਟ ਕਰਤਾ ਕਿਉਂਕਿ ਥਾਂ ਥੋੜਾ, ਇੱਕ ਚੜਾਉਣਾ ਬਾਹਲਾ ਪੈਂਦਾ ਗਾ, ਕਿਉਂਕਿ ਪਲਾਸਟਰ ਇਧਰ ਵੱਡੇ ਮਿਸਤਰੀ ਨੇ ਕਰਿਆ ਨਾ, ਤੇ ਐ ਚੜਾ ਕੇ ਮੋਟਾ ਮੋਟਾ ਨਾ, ਤੇ ਉੱਤੇ ਰੇਗਮਾਰ ਵੱਜ ਕੇ ਤੇ ਸਾਫ਼ ਹੋ ਜੂ ਵਧੀਆ ਨਾ ਇਹ ਵਾਢੇ ਵੂਢੇ ਜੇ। ਚਲੋ ਫਿਰ ਦਾ ਕੰਮ ਨਿਬੜ ਗਿਆ ਆਪਾਂ ਨਾ ਯਾਰ, ਬਾਹਲਾ ਆਂਡਾ ਲਾਹੁਣ ਨਾਲੋਂ ਨਾ, ਤੇ ਫਿਰ ਤੁਹਾਨੂੰ ਦਿਖਾਉਣੇ ਆ। ਲਓ ਜੀ, ਤੇ ਲਗਭਗ ਜੀ ਆਪਣਾ ਖੁੱਡਾ ਹੋ ਗਿਆ ਕੰਪਲੀਟ ਦੂਹਰੇ ਕੋਟ ਨਾਲ। ਬਸ ਮਾੜੀ ਛੱਤ ਰਹਿ ਗਈ, ਵੇਖੋ ਛੱਤ ਵੀ ਸਾਰੀ ਕਰਤੀ ਅਸੀਂ ਮੈਂ। ਗਾਡਰ ਕਰਾਂਗੇ ਕਾਲਾ ਤੇ ਬਸ ਆ ਥੋੜਾ ਸੰਨ ਰਹਿ ਗਿਆ ਮੇਰੇ ਕੋਲ, ਮੁੱਕ ਗਈ ਸੀ ਪੁੱਟੀ ਹਨਾ, ਤੇ ਉਹ ਮੈਂ ਰਲਾਈ ਪਿਆ ਹੁਣ ਥੋੜੀ ਜੀ। ਤੇ ਬਸ ਦੂਜੇ ਖੁੱਡੇ ਕੰਮ ਕਰਦੇ ਆ ਸਟਾਰਟ ਆਪਾਂ ਨਾ, ਤੇ ਲਗਭਗ ਵੀ ਗੱਟਾ ਹੋਰ ਵਗਾ ਕੇ ਅੱਜ ਸਾਰਾ ਖੁੱਡਾ ਅੰਦਰੋਂ ਮੈਂ ਕੱਢ ਦੂੰਗਾ ਵੀ ਕੰਪਲੀਟ ਕਰ ਦੂੰ 100%। ਬਾਬੇ ਦੀ ਕਿਰਪਾ ਨਾਲ ਵੀ ਨਿਬੇੜ ਸਕਦਾ ਨਾ ਮੈਂ। ਤੇ ਥੋੜਾ ਰਹਿ ਗਿਆ ਉਹਦਾ ਕੰਮ ਤੇ ਉਹ ਕਰ ਦਿਆਂਗੇ। ਛੱਤ ਛੁੱਤ ਵੀ ਵਧੀਆ ਕਰਤੀ ਤੇ ਆਹ ਖੁੱਡੇ 'ਚ ਕੰਮ ਕਰਦੇ ਆ ਸਟਾਰਟ ਆਪਾਂ। ਤੇ ਕੇਰਾਂ ਚਾਹ ਪਾਣੀ ਪੀ ਲਈਏ, ਮਨਪ੍ਰੀਤ ਆਉਂਦਾ ਲੈ ਕੇ ਹਨਾ, ਤੇ ਕੇਰਾਂ 2 ਮਿੰਟ ਰੈਸਟ ਕਰਦੇ ਆ।
ਲਓ ਬਾਬਿਓ, ਤੇ ਆਪਾਂ ਲਾ ਲਿਆ ਸੀ ਹਨਾ ਆਹ ਪੁੱਟੀ ਤੇ ਕਰਦੇ ਆ ਕੰਮ ਸਟਾਰਟ। ਆਪਣੀ ਛੱਤ ਰਹਿ ਗਈ, ਛੱਤ ਤੇ ਦੂਹਰਾ ਕੋਟ ਮਾਰ ਦਿੰਦੇ ਆ, ਬਸ ਹੁਣੇ ਹੀ ਕੰਮ ਨਿਬੇੜ ਦਿੰਦੇ ਆ। ਤੇ ਫਿਰ ਚੱਲਦੇ ਆ ਪਰਲੇ ਖੁੱਡੇ 'ਚ ਤੇ ਮਿਊਜ਼ਿਕ ਸਿਸਟਮ ਲਾ ਲਈਏ। ਤੇ ਚਾਚਾ ਜੀ ਪਏ ਅੰਦਰ, ਠੀਕ ਹੈ, ਰੈਸਟ ਕਰਨ ਮੂਡ ਤੇ ਆ। ਤੇ ਚਲੋ ਫਿਰ ਕਰੀਏ ਕੰਮ ਸਟਾਰਟ, ਦਿਖਾਉਣੇ ਆ।
ਲਓ ਮੇਰੇ ਵੀਰੋ, ਤੇ ਇੱਧਰ ਦਾ ਖੁੱਡਾ ਹੀ ਹੋ ਗਿਆ ਆਪਣਾ ਕੰਪਲੀਟ। ਸਾਰੇ ਖੁੱਡੇ ਦੇ ਦੂਹਰਾ ਕੋਟ ਵੱਜ ਚੁੱਕਿਆ, ਛੱਤ ਇਹ ਮਾਰਤਾ ਵੇਖੋ ਗਿੱਲੀ ਵੀ ਤੁਹਾਡੇ ਸਾਹਮਣੇ ਨਾ। ਤੇ ਇਹ ਖੁੱਡੇ ਦਾ ਹੈ ਕੰਮ ਕੰਪਲੀਟ, ਠੀਕ ਹੈ। ਬਸ ਹਜੇ ਉਵੇਂ ਕੰਪਲੀਟ ਨਹੀਂਗਾ। ਤੇ ਪਹਿਲਾਂ ਹੁਣ ਇਹਦੇ ਰੇਗਮਾਰ ਮਾਰਾਂਗੇ, ਸੁੱਕੇ ਬਾਅਦ ਇੰਨੇ ਨੂੰ ਕੰਮ ਪਰੇ ਸਟਾਰਟ ਕਰਦਾ ਦੂਜੇ ਖੁੱਡੇ 'ਚ ਨਾ। ਰੇਗਮਾਰ ਮਾਰ ਕੇ ਫੇਰ ਲਿਆਉਂ ਪ੍ਰਾਈਮਰ, ਫੇਰ ਮਾਰਾਂਗੇ ਪ੍ਰਾਈਮਰ ਇਹਦੇ, ਠੀਕ ਹੈ। ਤੇ ਫਾਈਨਲ ਟੱਚ ਤੁਹਾਨੂੰ ਫਿਰ ਇਕੱਠੀ ਦੇਖਿਓ ਕਦੇ ਅੱਗੇ, ਮੈਂ ਜਿਵੇਂ ਕੰਮ ਨਿਬੜੀ ਜਾਂਦਾ ਉਵੇਂ ਉਵੇਂ ਹਨਾ। ਤੇ ਚਲੋ ਫਿਰ ਦੂਜੇ ਖੁੱਡੇ 'ਚ ਰੱਖ ਲਿਆ, ਪੁੱਟੀ ਰੱਖ ਲਈ ਮੈਂ ਤੇ ਕਰਦੇ ਆ ਕੰਮ ਸਟਾਰਟ ਹਨਾ। ਤੇ ਚਲੋ ਫਿਰ ਚੱਲੀਏ ਉਧਰ। ਲਓ ਬਾਬਿਓ, ਲਓ ਜੀ, ਇੱਧਰ ਦੇ ਖੁੱਡੇ 'ਚ ਕਰਤਾ ਕੰਮ ਸਟਾਰਟ ਆਪਾਂ, ਠੀਕ ਹੈ। ਤੇ ਵੇਖ ਸਕਦੇ ਇੱਕ ਕੰਧ ਕਰਤੀ ਆਪਾਂ ਇੱਧਰੋਂ ਹਨਾ, ਸਿਰਫ 10 ਕੁ ਮਿੰਟ ਲੱਗੇ ਆ। ਤੇ ਪਰਲਾ ਹੁਣ ਖੁੱਡਾ ਆਪਣਾ ਕੰਪਲੀਟ ਹੈ। ਤੇ ਮੇਰੇ ਹਿਸਾਬ ਨਾਲ ਅੱਜ ਲਗਭਗ ਵੀ ਆਪਾਂ ਖੁੱਡਾ ਸਿੰਗਲ ਕੋਟ ਤਾਂ ਕਰ ਹੀ ਦੇਵਾਂਗੇ ਨਾ, ਵੀ ਨਾ ਡਬਲ ਹੋਇਆ ਤਾਂ। ਤੇ ਬਾਕੀ ਵੇਹਣੇ ਨੇ ਖਾਨੇ ਖੂਨੇ ਬਾਹਲੇ ਆ, ਕੰਮ ਥੋੜਾ ਵੱਡਾ ਲੰਮਾ ਇਹਦਾ ਹਨਾ, ਬਰੀਕੀ ਕੰਮ ਬਾਹਲਾ, ਹਰੇਕ ਖਾਨੇ ਦੇ ਵਿੱਚ ਪੱਟੀ ਮਾਰਨੀ ਹੈ ਹਨਾ। ਤੇ ਚਲੋ ਫਿਰ ਨਿਬੇੜੀਏ ਕੰਮ ਤੇ ਦਿਖਾਉਣੇ ਆ ਹੁਣ ਫਿਰ ਕੀ ਬਣਦਾ ਨਾ। ਲਓ ਬਾਬਿਓ, ਤੇ ਆਪਾਂ ਇੱਧਰ ਛੇੜਿਆ ਪਿਆ ਦੂਜੇ ਖੁੱਡੇ ਕੰਮ, ਤੁਹਾਨੂੰ ਦਿਖਾ ਦਿੰਦੇ ਕਿੰਨਾ ਕਰਿਆ। ਲਓ ਜੀ, ਚਾਰ ਚੁਫੇਰਾ ਕਰਤਾ ਵਧੀਆ ਨਾ ਖੁੱਡਿਆਂ ਦਾ, ਓਕੇ ਰਿਪੋਰਟ ਕਰਤੀ। ਛੱਤ ਰਹਿ ਗਈ ਤੇ ਆਲ੍ਹਣੇ ਰਹਿ ਗਏ। ਹੁਣ ਆਪਾਂ ਆਲ੍ਹਣੇ ਵੇੜਦੇ ਆ, ਬਾਕੀ ਪੁੱਟੀ ਵੀ ਆਪਣੇ ਕੋਲੇ ਲਗਭਗ ਹੋ ਗਈ ਆ, ਇੰਨੀ ਕੁ ਰਹਿ ਗਈ ਬੱਠਲ 'ਚ ਤੇ ਹੋਰ ਹੈ ਨਹੀਂ ਹਨਾ। ਇੱਕ ਗੱਟੇ ਨਾਲ, ਠੀਕ ਆ, ਪਰਲੇ ਖੁੱਡਾ ਸਾਰਾ ਕੰਪਲੀਟ ਹੋ ਗਿਆ ਤੇ ਦੂਜੇ ਖੁੱਡੇ 'ਚ ਸਿੰਗਲ ਕੋਟ ਵੱਜ ਗਿਆ ਸਾਰੇ 'ਚ, ਸਿੰਗਲ ਵੱਜ ਗਈ ਸਾਰੇ, ਸਾਰੇ 'ਚ ਤਾਂ ਨਹੀਂ ਵੱਜਦਾ, ਛੱਤ ਰਹਿ ਜੂਗੀ ਤੇ ਆਲ੍ਹਣੇ ਰਹਿ ਜਾਣਗੇ ਹਨਾ। ਤੇ ਚਲੋ ਫਿਰ ਕਰੀਏ ਕੰਮ ਨਾ ਦਵਾ ਦਵ। ਬਾਕੀ ਕੱਲ੍ਹ ਨੂੰ ਰਿਸ਼ਤੇਦਾਰੀ ਜਾਣਾ, ਕੱਲ੍ਹ ਨੂੰ ਕੰਮ ਕਰਨਾ ਪਊ, ਕੈਂਸਲ ਹੋਣਾ ਯਾਰ। ਤੇ ਵਾਲ ਵੂਲ ਵੀ ਕਟਾਉਣੇ ਆ, ਵੇਹਣੇ ਆ, ਜੇ ਟਾਈਮ ਲੱਗਿਆ ਕਟਾ ਲਾਂਗੇ, ਤੇ ਨਹੀਂ ਫਿਰ ਕੰਮ ਕੱਚੀ ਆ ਨਾ।
ਤੇ ਚਲੋ ਫਿਰ ਛੇੜੀਏ ਕੰਮ, ਸਾਫ ਸਫਾਈ ਕਰਕੇ ਮਾੜੀ ਮੋਟੀ ਹੈ ਨਾ, ਤੇ ਦਿਖਾਉਣੇ ਤੁਹਾਨੂੰ ਫਿਰ ਆਪਾਂ। ਲਓ ਜੀ ਮੇਰੇ ਵੀਰੋ, ਲਓ ਜੀ, ਸ਼ਾਮ ਹੋ ਗਈ ਤੇ ਪੁੱਟੀ ਆਪਣੇ ਮੁੱਕ ਗਈ। ਆਹ ਖੁੱਡੇ ਦੀ ਫਾਈਨਲ ਟੱਚ ਦੇਖ ਲਓ ਨਾ, ਚਾਰ ਚੁਫੇਰਾ ਕਰਤਾ ਆਪਾਂ ਨਾ ਸਿੰਗਲ ਕੋਟ। ਤੇ ਆਹ ਨੇ ਕਰਤੇ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕਰਤੇ ਤੇ ਮਗਰ ਰਹਿ ਗਏ ਸੱਤ ਆਲ੍ਹਣੇ, ਠੀਕ ਹੈ। ਇੰਨਾ ਕੰਮ ਰਹਿ ਗਿਆ ਤੇ ਇੱਕ ਛੱਤ ਰਹਿ ਗਈ ਨਾ। ਤੇ ਇਹ ਵੇਖਾਂ ਕੱਲ੍ਹ ਨੂੰ ਤਾਂ ਰਿਸ਼ਤੇਦਾਰੀ ਜਾਣਾ ਆਪਾਂ ਨਾ, 100% ਕੱਲ੍ਹ ਨੂੰ ਆਥਣੇ ਤੇ ਨਹੀਂ ਫਿਰ ਪਰਸੋਂ ਪੱਕਾ ਹੀ ਹੈ ਨਾ ਇਹ। ਤੇ ਬਸ ਆਪਣਾ ਕੰਮ ਨਿਬੜ ਗਿਆ, ਫੋਨ ਫਾਨ ਚੱਕ ਲਈਏ, ਫੋਨ ਫਾਨ ਵੀ ਲਵੇੜੇ ਪਏ ਹੈਗੇ, ਸਾਰੇ ਫੋਨ ਫਾਨ ਲਵੇੜੇ ਪਏ ਆ, ਠੀਕ ਹੈ। ਓਕੇ ਰਿਪੋਰਟ ਜਮਾਂ। ਚਲੋ ਵੇਹਨੇ ਆ, ਕਰਦੇ ਆ ਵੀਡੀਓ ਦੀ ਐਂਡਿੰਗ ਇਹਨੇ ਤੇ ਕਿਹੜਾ ਬਹਿੰਦੇ ਆ ਅੰਦਰ ਜਾ ਕੇ ਮਨਪ੍ਰੀਤ ਕੋਲੇ ਨਾ, ਤੇ ਕਰਦੇ ਆ ਆਪਣਾ ਸ਼ੇਅਰ ਆਪਾਂ। ਦੋ ਪਰਲਾ ਖੁੱਡਾ ਕੰਪਲੀਟ ਹੈਗੇ, ਤੁਹਾਨੂੰ ਪਤਾ ਹੀ ਹੈ। ਤੇ ਮਾੜੀ ਜਿਹੀ ਨਿਗਾਹ ਤੁਹਾਡੀ ਫੇਰ ਮਰਾ ਮੈਂ, ਇੱਕ ਮਿੰਟ ਰੁਕੋ। ਲਓ ਜੀ, ਕਰੋ ਚੈੱਕ। ਲਓ ਬਾਬੂ, ਠੀਕ ਹੈ, ਆਹ ਤਾਂ ਕਲੀਅਰ ਹੈ, ਬਸ ਰੇਗਮਾਰ ਮਾਰਨਾ ਹੈ ਤੇ ਪ੍ਰਾਈਮਰ ਮਾਰਨਾ ਹੈ ਤੇ ਇਸ ਖੁੱਡੇ ਦੀ ਓਕੇ ਰਿਪੋਰਟ, ਠੀਕ ਹੈ। ਕਰੋ ਚੈੱਕ ਤੇ ਕਰਦੇ ਆਪਣਾ ਸ਼ੇਅਰ ਫਿਰ ਆਪਾਂ। ਲਓ ਸਮਾਰ ਕੇ ਨਿਗਾਹ ਮਾਰ ਲਓ ਫਿਰ, ਠੀਕ ਹੈ। ਆਹ ਪੱਥਰ ਆਪਾਂ ਲਾਲ ਰੱਖਾਂਗੇ ਤੇ ਫਰਸ਼ ਤੇ ਪੁੱਟੀ ਮਾਰਾਂਗੇ ਵਧੀਆ ਸਾਫ ਸੁਫ ਕਰਕੇ ਨਾ, ਤੇ ਸਿਰਾ ਲਾ ਦੇਣਾ, ਓਕੇ ਰਿਪੋਰਟ ਕਰ ਦਾਂਗੇ। ਲਓ ਜੀ, ਬਸ ਕਰਦੇ ਆਂ ਗੱਲਬਾਤ ਹੋਰ ਤੇ ਵੇਖਦੇ ਆਂ ਕੀ ਬਣਦਾ। ਹਾਂਜੀ ਬਾਬਾ, ਤੇ ਲਓ ਜੀ, ਆ ਗਏ ਸੀਗੇ ਘਰੇ ਆਪਾਂ ਨਾ, ਤੇ ਖੇਤ ਖੂਤ ਗਏ ਸੀ ਗੇੜਾ ਗੂੜਾ ਮਾਰਨ ਮੈਂ ਤੇ ਮਨਪ੍ਰੀਤ, ਤੇ ਗੇੜਾ ਗੂੜਾ ਮਾਰ ਕੇ ਆ ਗਏ, ਠੀਕ ਹੈ। ਤੇ ਹੁਣ ਨਹਾਉਣੇ ਆ ਤੇ ਬਾਕੀ ਲਾਈਟ ਵੀ ਹੈ ਨਹੀਂ, ਠੀਕ ਹੈ। ਤੇ ਜੋ ਲਾਈਟ ਲੂਟ ਆ ਗਈ, ਆਰਾਮ ਨਾਲ ਏਸੀ ਛੱਡ ਕੇ ਪੈਂਦੇ ਆ। ਤੇ ਤੜਕੇ ਆਪਾਂ ਜਾਣਾ ਨਾ, ਮੈਂ ਚਲੋ ਹੁਣ ਤਾਂ ਤੜਕੇ ਜਾਣਾ, ਕੰਮ ਆਪਣਾ ਹੋਣਾ ਹੈ ਨਾ, ਤੇ ਮੇਰੇ ਹਿਸਾਬ ਨਾਲ ਵੀਡੀਓ ਵੀ ਨਹੀਂ ਬਣਨੀ। ਤੇ ਚਲੋ ਫਿਰ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਵੀਡੀਓ ਦੀ ਐਂਡਿੰਗ ਕਰ ਦਈਏ ਹੈ ਨਾ। ਤੇ ਚਲੋ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਠੀਕ ਹੈ। Bye bye, love you.